ਗੁਰੂ ਸਾਹਿਬ ਦੀ ਬੇਅਦਬੀਆਂ ਦੇ ਕੇਸਾਂ ਨੂੰ ਜਾਣਬੁੱਝ ਕੇ ਕਮਜ਼ੋਰ ਕਰਕੇ ਪੰਜਾਬ ਤੋਂ ਬਾਹਰ ਕੇਸ ਜਾ ਰਹੇ ਨੇ, ਕਿਉਂਕਿ ਇਸ ਮਸਲੇ ਨੂੰ ਹੱਲ ਨਹੀਂ ਕਰਨ ਦੇ ਚਾਹੁੰਦੇ। ਇਸ ਮਸਲੇ ਨੂੰ ਲੈ ਕੇ ਫਿਰ ਦੋਨਾਂ ਨੇ ਸਿਆਸਤ ਖੇਡੀ। 5 ਸਾਲ ਕਾਂਗਰਸ ਨੇ ਰਾਜ ਕੀਤਾ, ਫਿਰ ਆਮ ਆਦਮੀ ਦਾ ਰਾਜ ਆਇਆ, ਇਹਨਾਂ ਦਾ ਮੋਹ ਟੁੱਟ ਗਿਆ। ਲੋਕੀ ਇੱਕ ਵਾਰ ਫੇਰ ਅਕਾਲੀ ਦਲ ਵੱਲ ਮੁੜ ਰਹੇ ਨੇ, ਤਾਂ ਫਿਰ ਹੁਣ ਗਠਬੰਧਨ ਕਰਕੇ ਇਹ ਆਪ ਦੀ ਸੱਤਾ ਨੂੰ ਹਾਸਲ ਕਰਨ ਵਾਸਤੇ ਲੋਕਾਂ ਨੂੰ ਇੱਕ ਵਾਰ ਫੇਰ ਧੋਖਾ ਦੇਣ ਦੀ ਤਿਆਰੀ 'ਚ ਨੇ। ਦੇਖੋ, ਇਹਨਾਂ ਦਾ ਸਮਝੌਤਾ ਤਾਂ 2015 ਤੋਂ ਹੀ ਹੋਇਆ ਹੋਇਆ ਸੀਗਾ, ਜਦ ਇੱਕ ਗੰਦੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਗਈ ਤੇ ਸਾਡੇ ਧਰਮ ਦੇ ਉੱਤੇ, ਗੁਰੂ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਇਹਨਾਂ ਨੇ ਕੀਤੇ, ਤੇ ਫਿਰ ਰਲ ਮਿਲ ਕੇ ਮੌਜੂਦਾ ਸਰਕਾਰ ਨੂੰ ਉਸ ਮਸਲਿਆਂ ਨੂੰ ਹੱਲ ਕਰਨ ਦਾ ਮੌਕਾ ਤੱਕ ਨਹੀਂ ਦਿੱਤਾ, ਤੇ ਨਾ ਹੀ ਹੁਣ ਤਕਰੀਬਨ 10 ਸਾਲ ਹੋਣ ਤੋਂ ਆਏ ਨਾ ਇਹਨਾਂ ਨੇ ਹੱਲ ਕੀਤਾ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਸ ਇਲਾਕੇ ਤੋਂ ਬਹੁਤ ਲੰਬੇ ਸਮੇਂ ਤੋਂ ਮੈਨੂੰ ਦੂਰ ਰੱਖਿਆ ਗਿਆ, ਅੱਜ ਕਲਗੀਧਰ ਪਿਤਾ ਦੇ ਅਵਤਾਰ ਦਿਹਾੜੇ ਤੋਂ ਪਹਿਲਾਂ ਉਹਨਾਂ ਦੀ ਕਿਰਪਾ ਸਦਕਾ ਅੱਜ ਤਲਵੰਡੀ ਸਾਬੋ 'ਚ ਮੁੱਖ ਦਫ਼ਤਰ ਇੱਥੇ ਖੋਲ੍ਹਿਆ ਗਿਆ ਹੈ। ਤੇ ਜਿਹੜਾ ਅਕਾਲੀ ਦਲ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਸੀ ਕਿ ਸਾਡੀ ਪੁੱਛਗਿੱਛ ਘੱਟ ਹੈਗੀ, ਅੱਜ ਉਸ ਅਕਾਲੀ ਦਲ ਇਸ ਦਫ਼ਤਰ ਦੇ ਝੰਡੇ ਦੇ ਥੱਲੇ ਇਕੱਠੇ ਹੋ ਕੇ ਸਾਰੇ ਗੁੱਟਬਾਜ਼ੀਆਂ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਪੰਥ ਦੀ ਚੜ੍ਹਦੀ ਕਲਾ ਵਾਸਤੇ, ਇਸ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰੇ ਵਰਕਰ ਆਪਣੇ ਮਤਭੇਦ ਭੁੱਲ ਕੇ, ਗੁੱਟਬਾਜ਼ੀ ਭੁੱਲ ਕੇ ਸਭ ਅੱਜ ਇੱਥੇ ਪਹੁੰਚੇ ਨੇ। ਤੇ ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਹੈ ਤੇ ਮੈਂ ਉਮੀਦ ਕਰਦੀ ਹਾਂ ਕਿ ਪੰਜਾਬ 'ਚ ਜਿਹੜੀ ਖੇਤਰੀ ਪਾਰਟੀ ਦੇ ਹੱਕ ਵਿੱਚ ਜਿਹੜੀ ਹਨੇਰੀ ਆਣੀ ਹੈ, ਜਿਹੜਾ ਝੂਠਾ ਗੰਦਾ ਪ੍ਰਚਾਰ ਕਰਕੇ ਆ ਦੋਵਾਂ ਗਠਬੰਧਨ ਵਾਲੀ ਪਾਰਟੀਆਂ ਨੇ ਸ਼ਰੇਆਮ ਖੇਤਰੀ ਪਾਰਟੀ ਨੂੰ ਬਦਨਾਮ ਕਰਕੇ ਲਾਹਾ ਲਿੱਤੇ, ਕੁਰਸੀ ਤੇ ਬੈਠੇ ਤੇ ਫਿਰ ਪੰਜਾਬ ਨੂੰ ਇਕੱਲੇ ਲੁੱਟਣ ਦਾ ਕੰਮ ਕੀਤਾ, ਅੱਜ ਉਹਨਾਂ ਪਾਰਟੀਆਂ ਨੂੰ ਇਹ ਖੇਤਰੀ ਪਾਰਟੀ ਬਾਬੇ ਨਾਨਕ ਦੀ ਤਕੜੀ ਹੋਈ ਤਕੜੀ ਦੀ ਪਾਰਟੀ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਇੱਕ ਵਾਰ ਫੇਰ ਪੰਜਾਬ ਵਿੱਚ ਆਪਣੀ ਸ਼ਾਖ ਨੂੰ ਮਜ਼ਬੂਤ ਕਰਨ ਵਾਸਤੇ ਅੱਜ ਤਲਵੰਡੀ ਸਾਬੋ ਤੋਂ ਸ਼ੁਰੂਆਤ ਕਰ ਰਹੀ ਹੈ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਗੁਰੂ ਸਾਹਿਬ ਆਪਣਾ ਆਸ਼ੀਰਵਾਦ ਦੇਣਗੇ, ਲੋਕਾਂ ਦੇ ਆਸ਼ੀਰਵਾਦ ਸਦਕਾ ਇੱਕ ਵਾਰ ਫੇਰ ਪੰਜਾਬ ਨੂੰ ਲੀਹਾਂ 'ਚ ਲਾਉਣ ਵਾਸਤੇ, ਹੱਕਾਂ ਦੀ ਰਾਖੀ ਵਾਸਤੇ, ਸਹੂਲਤਾਂ ਵਾਸਤੇ, ਵਿਕਾਸ ਵਾਸਤੇ, ਨੌਜਵਾਨ ਕਿਸਾਨ ਦੇ ਭਵਿੱਖ ਵਾਸਤੇ ਲੋਕੀ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰਨਗੇ।
ਬਈ ਦਿੱਲੀ ਮੀਟਿੰਗ ਹੋ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਸੀਟ ਸ਼ੇਅਰਿੰਗ ਨੂੰ ਲੈ ਕੇ, ਕਿਵੇਂ ਦੇਖਦੇ ਹੈਗੇ ਹੋ? ਸਮਝੌਤਾ ਲੱਗਦਾ ਸਿਰੇ ਲੱਗ ਜੂ ਉਹਨਾਂ ਦਾ?
ਦੇਖੋ, ਇਹਨਾਂ ਦਾ ਸਮਝੌਤਾ ਤਾਂ 2015 ਤੋਂ ਹੀ ਹੋਇਆ ਹੋਇਆ ਸੀਗਾ, ਜਦ ਇੱਕ ਗੰਦੀ ਸਾਜ਼ਿਸ਼ ਪੰਜਾਬ ਦੇ ਖਿਲਾਫ ਰਚੀ ਗਈ ਤੇ ਸਾਡੇ ਧਰਮ ਦੇ ਉੱਤੇ, ਗੁਰੂ ਸਾਹਿਬ ਦੇ ਉੱਤੇ ਇਹੋ ਜਿਹੇ ਹਮਲੇ ਇਹਨਾਂ ਨੇ ਕੀਤੇ, ਤੇ ਫਿਰ ਰਲ ਮਿਲ ਕੇ ਮੌਜੂਦਾ ਸਰਕਾਰ ਨੂੰ ਉਸ ਮਸਲਿਆਂ ਨੂੰ ਹੱਲ ਕਰਨ ਦਾ ਮੌਕਾ ਤੱਕ ਨਹੀਂ ਦਿੱਤਾ, ਤੇ ਨਾ ਹੀ ਹੁਣ ਤਕਰੀਬਨ 10 ਸਾਲ ਹੋਣ ਤੋਂ ਆਏ ਨਾ ਇਹਨਾਂ ਨੇ ਹੱਲ ਕੀਤਾ। ਬਲਕਿ ਹਕੀਕਤ ਆਏ ਕਿ ਗੁਰੂ ਸਾਹਿਬ ਦੀ ਬੇਅਦਬੀਆਂ ਦੇ ਕੇਸਾਂ ਨੂੰ ਜਾਣਬੁੱਝ ਕੇ ਕਮਜ਼ੋਰ ਕਰਕੇ ਪੰਜਾਬ ਤੋਂ ਬਾਹਰ ਕੇਸ ਜਾ ਰਹੇ ਨੇ, ਕਿਉਂਕਿ ਇਸ ਮਸਲੇ ਨੂੰ ਹੱਲ ਨਹੀਂ ਕਰਨ ਦੇ ਚਾਹੁੰਦੇ, ਕਿਉਂਕਿ ਇਸ ਮਸਲੇ ਨੂੰ ਲੈ ਕੇ ਫਿਰ ਦੋਨਾਂ ਨੇ ਸਿਆਸਤ ਖੇਡੀ।
5 ਸਾਲ ਕਾਂਗਰਸ ਨੇ ਰਾਜ ਕੀਤਾ, ਫਿਰ ਆਮ ਆਦਮੀ ਦਾ ਰਾਜ ਆਇਆ ਤੇ ਹੁਣ ਜਦ ਇਹਨਾਂ ਨੂੰ ਪਤਾ ਲੱਗਿਆ ਕਿ ਲੋਕਾਂ ਨੂੰ ਸਭ ਚਾਨਣ ਹੋ ਗਿਆ ਕਿ ਝੂਠਾ ਗੰਦਾ ਪ੍ਰਚਾਰ ਕੀਤਾ ਸੀ, ਲਾਰੇ ਲਾਏ ਸੀ ਤੇ ਇਹਨਾਂ ਦਾ ਮੋਹ ਟੁੱਟ ਗਿਆ, ਲੋਕੀ ਇੱਕ ਵਾਰ ਫੇਰ ਅਕਾਲੀ ਦਲ ਵੱਲ ਮੁੜ ਰਹੇ ਨੇ। ਤਾਂ ਫਿਰ ਹੁਣ ਗਠਬੰਧਨ ਕਰਕੇ ਇਹ ਆਪ ਦੀ ਸੱਤਾ ਨੂੰ ਹਾਸਲ ਕਰਨ ਵਾਸਤੇ ਲੋਕਾਂ ਨੂੰ ਇੱਕ ਵਾਰ ਫੇਰ ਧੋਖਾ ਦੇਣ ਦੀ ਤਿਆਰੀ 'ਚ ਨੇ। ਲੇਕਿਨ ਲੋਕੀ ਹੁਣ ਸਭ ਸਮਝ ਗਏ ਨੇ, ਰਾਹੁਲ ਗਾਂਧੀ ਤੇ ਕੇਜਰੀਵਾਲ ਤਾਂ 6-8 ਮਹੀਨੇ ਤੋਂ ਇਕੱਠੇ ਨੇ, ਇੱਥੇ ਝੂਠ ਮਾਰ ਕੇ ਘੱਟਾ ਸਿੱਟਦੇ ਸੀਗੇ, ਹੁਣ ਉਹ ਵੀ ਸਾਹਮਣੇ ਆ ਗਿਆ। ਲੋਕੀ ਤੇ ਇਸ ਗੱਲ ਨੂੰ ਪਹਿਚਾਨਣ ਕਿ ਆਹ ਝੂਠੇ ਲੁਟੇਰੇ ਝੂਠ ਬੋਲਣ ਤੇ ਕਿਸ ਹੱਦ ਤਾਈਂ ਜਾ ਸਕਦੇ ਨੇ ਤੇ ਇਹਨਾਂ ਦਾ ਚਿਹਰਾ ਜਿਵੇਂ ਜਿਵੇਂ ਬੇਨਕਾਬ ਹੋ ਰਿਹਾ ਹੈ, ਭਾਵੇਂ ਝੂਠੇ ਵਾਅਦੇ, ਝੂਠੇ ਲਾਰੇ ਜਾਂ ਗਠਬੰਧਨ ਦਾ ਝੂਠ ਜਿਹੜਾ ਬੋਲਦੇ ਹੋਏ ਆਏ ਨੇ। ਹੁਣ ਸਮਾਂ ਆ ਗਿਆ ਕਿ ਜਿਹੜੇ ਝਾੜੂ ਦੇ ਨਾਲ ਇਹਨਾਂ ਨੂੰ ਕਾਮਯਾਬ ਕੀਤਾ ਸੀ, ਉਹ ਉਲਟਾ ਝਾੜੂ ਫੇਰ ਕੇ ਇਹਨਾਂ ਦੋਨਾਂ ਦਾ ਸਫਾਇਆ ਕਰਨ ਲੋਕੀ ਤੇ ਪੰਜਾਬ ਦਾ ਭਵਿੱਖ ਨੂੰ ਬਚਾਉਣ।